ਆਹ ਦੇਖ ਲਓ ਜੀ, ਰੋਡ ਦੇ ਉੱਤੇ ਬੰਦਾ ਦੀਪਕ ਗੈਸ ਚੁੱਲ੍ਹਿਆਂ ਵਾਲਾ ਸਿਲੰਡਰ ਭਰ ਰਿਹਾ ਰੋਡ ਦੇ ਉੱਤੇ। ਆ ਕੋਲ ਹੀ ਬਿਲਕੁਲ ਖੋਖਾ ਵਾ ਬੀੜੀਆਂ ਦਾ। ਦੇਖੋ, ਇੱਥੇ ਖੜ ਕੇ ਕੋਈ ਬੀੜੀ ਸਿਗਰਟ ਪੀਂਦਾ ਤੇ ਇੱਥੇ ਗੈਸ ਭਰਨ ਡਿਆ ਵਾ। ਆ ਸਾਹਮਣੇ ਦੇਖੋ ਪੰਪ ਵਾ, ਪੈਟਰੋਲ ਪੰਪ। ਆ ਲੋਕ ਇੰਨੇ ਚੱਲਦੇ ਵੇ ਰੋਡ ਦੇ ਉੱਤੇ, ਸ਼ਰੇਆਮ ਗੈਸ ਭਰ ਰਿਹਾ, ਕੋਈ ਪਰਮਿਸ਼ਨ ਨਹੀਂ ਕਹਿੰਦਾ ਕਿਸੇ ਦੀ। ਉੱਧਰ ਰੋਡ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਦੇਖੋ। ਕਹਿੰਦਾ ਕਮੇਟੀ ਵਾਲੇ ਆਂਦੇ ਆ, ਪਰਚੀ ਕੱਟ ਕੇ ਚੱਲ ਜਾਂਦੇ ਆ। ਆਹ ਹਾਲ ਆ। ਕੱਲ੍ਹ ਨੂੰ ਨੁਕਸਾਨ ਕੋਈ ਹੋ ਗਿਆ, ਕੌਣ ਜ਼ਿੰਮੇਵਾਰ ਆ? ਐਡਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋ ਗਿਆ ਸਿਲੰਡਰ ਦੇ ਨਾਲ, ਗੈਸ ਦੇ ਨਾਲ ਇੰਨੇ ਲੋਕ ਮਰ ਗਏ, ਪਰ ਇਹਨਾਂ ਸ਼ਰਮ ਹੀ ਆਣੀ ਲੋਕਾਂ ਨੂੰ। ਯੂਪੀ ਤੋਂ ਆਏ ਜਿਹੜੇ ਬੰਦੇ ਆਪਣੇ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀ ਜਾਨ ਖਤਰੇ 'ਚ ਪਾ ਰਹੇ ਆ।
ਭਾਈ, ਕੀ ਨਾਮ ਆ ਦੁਕਾਨ ਦਾ? ਕੀ ਨਾਮ ਆ ਦੁਕਾਨ ਦਾ?
ਦੀਪਕ ਗੈਸ ਚੁੱਲ੍ਹਾ।
ਜਿਹੜਾ ਟੋਚਨ ਲਾ ਕੇ ਸਿਲੰਡਰ ਭਰਦੇ ਆ, ਇਹਦੀ ਪਰਮਿਸ਼ਨ ਹੈਗੀ ਤੁਹਾਡੇ ਕੋਲ? ਬੋਲੋ ਭਾਜੀ।
ਪਰਮਿਸ਼ਨ ਤਾਂ ਨਹੀਂ ਹੈਗਾ ਭਾਜੀ।
ਤੇ ਜਦ ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ ਗੀ, ਤੁਸੀਂ ਕਿੱਦਾਂ ਭਰਦੇ ਪਏ ਹੋ ਗੈਸ? ਉਤੋਂ ਕਿਹੜੇ ਇਲੀਗਲ ਤਰੀਕੇ ਨਾਲ ਭਰਦੇ ਪਏ ਆ ਆਪਾਂ? ਅੰਦਰ ਦੇਖੀ ਯਾਰ, ਕਿੱਦਾਂ ਕੀਤਾ ਹੈ।
ਕੀ ਕਿੰਨੇ ਦਾ ਰੂਲ ਲਾਇਆ, ਕਿੰਨੇ ਸਾਡਾ ਤੁਹਾਡਾ ਕਿੰਨੇ ਲਾਇਆ ਵਾ?
ਹਾਂਜੀ।
ਕਿਹਦੇ ਕੋਲ ਲਵਾਇਆ ਕਹਿ ਕੇ ਸਾਡਾ ਵਾਲਾ?
ਕੋਈ ਫੂਡ ਸੇਫਟੀ ਵਾਲੇ ਲਾ ਕੇ ਗਏ ਆ ਜਾਂ ਇੰਡੀਅਨ ਆਇਲ ਵਾਲੇ ਲਾ ਕੇ ਗਏ ਆ?
ਅਸੀਂ ਆਪਣੇ ਲਾਇਆ ਭਾਜੀ।
ਪੁੱਛਿਆ ਕਿ ਇਹਨੂੰ ਨਹੀਂ ਲਾਣ ਲੱਗਿਆ ਵੀ ਅਹ, ਗੈਸ ਭਰਨੀ, ਸਿਲੰਡਰ ਭਰਨਾ?
ਜੀ, ਕਮੇਟੀ ਵਾਲਿਆਂ ਨੂੰ ਪੁੱਛਿਆ ਸੀ।
ਕੀ ਕਹਿੰਦੇ? ਭਰ ਲਓ ਕਮੇਟੀ ਵਾਲੇ ਕਹਿੰਦੇ।
ਗੈਸ ਭਰਨ ਦਾ ਨਹੀਂ, ਦੁਕਾਨ ਦਾ।
ਨਹੀਂ ਨਹੀਂ, ਅ- ਗੱਲ ਗੱਲ ਗੈਸ ਦੀ ਹੋ ਰਹੀ ਆ।
ਕਹਿੰਦੇ ਵੀ ਤੇਰਾ ਕੰਮ ਕਾਰ ਬੰਦ ਹੋਵੇ, ਤੂੰ ਆਪਣੇ ਚੁੱਲ੍ਹੇ ਠੀਕ ਕਰ ਜਿੱਦਾਂ ਕਰਨੇ, ਪਰ ਆ ਤੂੰ ਸਿਲੰਡਰ ਰੋਡ ਦੇ ਉੱਤੇ ਭਰਨ ਡਿਆ, ਜਾਂਦਾ ਬੀੜੀ ਸਿੱਟ ਦੇਵੇ, ਸਿਗਰਟ ਸਿੱਟ ਦੇਵੇ। ਆ ਨਾਲ ਤੇਰੇ ਖੋਖਾ ਹੋਵੇ।
ਨਾਲ ਖੋਖਾ, ਨਾਲ ਪੈਟਰੋਲ ਪੰਪ ਆ। ਕੋਈ ਸਿਲੰਡਰ ਉੱਡ ਕੇ ਕਿਤੇ ਚੱਲ ਜਵੇ, ਤੈਨੂੰ ਦੱਸ ਕੇ ਜਾਊਗਾ ਭਾਜੀ ਸਿਲੰਡਰ ਮੈਂ ਕਿੱਥੇ ਚੱਲਾ ਆ?
ਤੂੰ ਜ਼ਿੰਮੇਵਾਰੀ ਲੈਂਦਾ ਵੀ ਆਪਣੀ ਮੁੜ ਕੇ ਜੇ ਕੱਲ੍ਹ ਨੂੰ ਗੱਲਬਾਤ ਹੋ ਗਈ ਕੋਈ? ਦੱਸ, ਕੋਈ ਜ਼ਿੰਮੇਵਾਰੀ ਹੈਗੀ ਤੇਰੀ? ਫੇਰ ਤੂੰ ਆਪਣੇ ਨਾਂ ਨਾਲੋਂ ਨਿੱਕਾ ਜਿਹਾ ਨਿਆਣਾ, ਕਿੰਨੇ ਸਾਲ ਦਾ ਤੂੰ? ਉਹਦੇ ਬਾਰਾਂ ਸਾਲ ਦਾ ਨਿਆਣਾ ਰੱਖਿਆ ਤੂੰ ਨਾਲ।
ਇਹ ਤੁਹਾਡਾ ਲੇਬਰ ਰੱਖੀ ਆ ਜਾਂ ਭਰਾ ਆ ਤੁਹਾਡਾ?
ਇਹ ਭਾਈ ਭਰਾ ਹੈਗਾ ਤੇ ਭਤੀਜਾ ਸਾਡਾ।
ਤੇ ਉਤੋਂ ਤੁਸੀਂ ਚਾਈਲਡ ਲੇਬਰ ਕਰਾ ਰਹੇ ਆ। ਅਠਾਰਾਂ ਸਾਲ ਤੋਂ ਘੱਟ ਆਪਾਂ ਕਿਸੇ ਨੂੰ ਨੌਕਰੀ ਤੇ ਨਹੀਂ ਰੱਖ ਸਕਦੇ।
ਭਾਜੀ, ਸਕੂਲ ਵੀ ਜਾਂਦਾ, ਹਲੇ ਛੁੱਟੀਆਂ ਪਈਆਂ ਤਾਂ ਆਇਆ।
ਭਰਿਆ। ਤੂੰ ਇਹ ਦੇਖ, ਭਰਿਆ ਬਾਜ਼ਾਰ, ਸਾਹਮਣੇ ਰੇਹੜੀਆਂ ਤੇਰੇ ਕਿੰਨੀਆਂ ਲੱਗੀਆਂ ਹੋਈਆਂ ਵਾ। ਸਮੈਲ ਦੇ ਲਾ, ਹਜੇ ਤੱਕ ਆਉਂਦੀ ਵੀ ਇੱਥੇ ਖੜਿਆਂ ਨੂੰ।
ਇਹ ਗਲਤੀ ਮੰਨਦੇ ਹੋ ਆਪਣੀ ਭਾਜੀ?
ਗਲਤੀ ਤਾਂ ਹੈਗਾ ਭਾਜੀ।
ਨਹੀਂ, ਇਹਦੀ ਪਰਮਿਸ਼ਨ ਲੈਣੀ ਨਹੀਂ ਪੈਂਦੀ ਇਹਦੀ ਉਦਾਂ ਗੈਸ ਭਰਨ ਦੀ?
ਏਜੰਸੀਆਂ ਬੰਦ ਕਰਾ ਦਈਏ ਸਿਲੰਡਰਾਂ ਵਾਲੀਆਂ, ਤੁਹਾਡੇ ਕੋਲ ਭਰਾ ਲਿਆ ਕਰਨਗੇ ਸਾਰੇ।
ਤੁਹਾਡੇ ਫੂਡ ਸੇਫਟੀ ਵਾਲੇ ਚਲਾਨ ਕਰਕੇ ਜਾਂਦੇ ਆ?
ਚਲਾਨ ਤਾਂ ਭਾਈ ਪਿਛਲੇ ਵਾਰ ਕੀਤਾ ਸੀਗਾ।
ਕੀਤਾ ਸੀਗਾ, ਆਪਾਂ ਫਿਰ ਵੀ ਨਹੀਂ ਬਾਜ ਆਉਂਦੇ ਭਾਜੀ।
ਤੇ ਫੇਰ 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 ਦੁਬਾਰਾ ਚੁੱਲ੍ਹੇ ਠੀਕ ਕਰੋ ਆਪਣੇ, ਤੁਸੀਂ ਰੋਟੀ ਕਮਾਉਂਦੇ ਆ, ਵਧੀਆ ਗੱਲ ਆ, ਕਮਾਓ ਰੋਟੀ ਆਪਣੀ। ਚੁੱਲ੍ਹੇ ਠੀਕ ਕਰੀਏ, ਸਿਲੰਡਰ ਨਾ ਨਾ ਭਰ ਰੋਡ ਦੇ ਉੱਤੇ ਤੂੰ। ਉਹ ਸਿੱਧੇ ਟੋਚਨ ਲਾਇਆ ਗਿਆ, ਮੈਂ ਤਾਂ ਸਮੈਲ ਹੀ ਬੜੀ ਆਣ ਡਈ। ਮੈਂ ਉੱਥੇ ਖੜਾ ਕੋਲ ਦੋ ਮਿੰਟ, ਮੈਂ ਕਿਹਾ ਕਾਹਦੀ ਫੁੱਸ ਫੁੱਸ ਦੀ ਆਵਾਜ਼ ਆਣ ਡਈ, ਲੀਕ ਹੋਣ ਡਿਆ ਸਿਲੰਡਰ ਕਿਸੇ ਦਾ ਕਰੇ।